ਸਤਿ ਸ਼੍ਰੀ ਅਕਾਲ ਜੀ, S K B Punjabi Kahaniya channel ਤੇ ਤੁਹਾਡਾ ਸਵਾਗਤ ਹੈ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਇੱਕ ਸਧਾਰਨ ਪਿੰਡ ਦੀ ਕੁੜੀ, ਸੁਪਨੇ ਵੱਡੇ ਨਹੀਂ ਸੀ, ਬਸ ਇਹੀ ਚਾਹੁੰਦੀ ਸੀ ਕਿ ਵਿਆਹ ਤੋਂ ਬਾਅਦ ਇੱਕ ਆਪਣਾ ਘਰ ਹੋਵੇ, ਜਿੱਥੇ ਉਸ ਦੀ ਇੱਜ਼ਤ ਹੋਵੇ। ਵਿਆਹ ਦੇ ਪਹਿਲੇ ਦਿਨ ਸਭ ਠੀਕ ਲੱਗਿਆ, ਪਰ ਹੌਲੀ-ਹੌਲੀ ਉਸ ਨੇ ਮਹਿਸੂਸ ਕੀਤਾ, ਉਸ ਦੀ ਆਵਾਜ਼ ਦੀ ਕੋਈ ਕੀਮਤ ਨਹੀਂ। ਪਤੀ ਦੀ ਚੁੱਪ ਹਰ ਰੋਜ਼ ਉਸ ਨੂੰ ਹੋਰ ਇਕੱਲਾ ਕਰਦੀ ਗਈ। ਸੱਸ ਦੇ ਤਾਅਨੇ ਉਸ ਦੇ ਦਿਲ ਵਿੱਚ ਤੀਰ ਬਣ ਕੇ ਲੱਗਦੇ, "ਇਸ ਘਰ 'ਚ ਤੂੰ ਸਿਰਫ਼ ਕੰਮ ਕਰਨ ਆਈ ਹੈਂ, ਜ਼ਿਆਦਾ ਬੋਲਣ ਦੀ ਲੋੜ ਨਹੀਂ।" ਰੱਜੋ ਚੁੱਪ ਰਹੀ, ਕਿਉਂਕਿ ਉਸ ਨੂੰ ਸਿਖਾਇਆ ਗਿਆ ਸੀ ਕਿ ਚੰਗੀ ਔਰਤ ਉਹ ਹੁੰਦੀ ਹੈ ਜੋ ਸਹਿੰਦੀ ਹੈ। ਇੱਕ ਦਿਨ ਗੱਲ ਇੰਨੀ ਵੱਧ ਗਈ ਕਿ ਪਤੀ ਨੇ ਸਿੱਧਾ ਕਹਿ ਦਿੱਤਾ, "ਤੂੰ ਮੇਰੀ ਪਸੰਦ ਨਹੀਂ ਸੀ, ਘਰਦਿਆਂ ਦੀ ਮਰਜ਼ੀ ਸੀ।" ਉਸ ਪਲ ਰਾਜੋ ਦੇ ਅੰਦਰ ਕੁਝ ਮਰ ਗਿਆ ਸੀ, ਪਰ ਉਹ ਰੋਈ ਨਹੀਂ। ਉਸ ਨੇ ਸਿਰਫ਼ ਸਿਰ ਝੁਕਾ ਲਿਆ। ਰਾਤ ਨੂੰ ਉਹ ਚੁੱਪਚਾਪ ਛੱਤ ਨੂੰ ਤੱਕਦੀ ਰਹੀ। ਸਵਾਲ ਬਹੁਤ ਸਨ, ਪਰ ਜਵਾਬ ਕੋਈ ਨਹੀਂ। ਦਿਨ ਲੋਕਾਂ ਲਈ ਸੀ, ਰਾਤ ਸਿਰਫ਼ ਉਸ ਦੀ। ਰਾਤਾਂ ਨੂੰ ਉਹ ਆਪਣੇ ਆਪ ਨਾਲ ਗੱਲਾਂ ਕਰਦੀ, ਕੀ ਮੈਂ ਇੰਨੀ ਮਾੜੀ ਹਾਂ? ਕੀ ਮੇਰੀ ਕੋਈ ਕਦਰ ਨਹੀਂ? ਮਾਂ-ਬਾਪ ਨੂੰ ਦੱਸਦੀ ਤਾਂ ਉਹ ਕਹਿੰਦੇ, "ਧੀਏ, ਘਰ ਬਚਾ ਲੈ।" ਸਮਾਜ ਕਹਿੰਦਾ, ਔਰਤ ਦਾ ਘਰ ਪਤੀ ਦਾ ਘਰ ਹੁੰਦਾ ਹੈ। ਰਾਜੋ ਸੋਚਦੀ, ਫਿਰ ਮੇਰਾ ਆਪਣਾ ਘਰ ਕਿੱਥੇ ਹੈ? ਇੱਕ ਰਾਤ ਜਦੋਂ ਉਸ ਦੀ ਬੇਇੱਜ਼ਤੀ ਹੱਦ ਤੋਂ ਵੱਧ ਗਈ, ਉਹ ਆਈਨੇ ਅੱਗੇ ਖੜ੍ਹੀ ਹੋ ਗਈ। ਉਸ ਨੇ ਆਪਣੀਆਂ ਅੱਖਾਂ ਵਿੱਚ ਡਰ ਨਹੀਂ, ਥਕਾਵਟ ਵੇਖੀ। ਉਸ ਨੇ ਆਪਣੇ ਆਪ ਨੂੰ ਕਿਹਾ, ਜੇ ਮੈਂ ਅੱਜ ਵੀ ਚੁੱਪ ਰਹੀ ਤਾਂ ਕੱਲ੍ਹ ਮੇਰੀ ਪਹਿਚਾਣ ਵੀ ਨਹੀਂ ਰਹੇਗੀ। ਉਸ ਰਾਤ ਰੱਜੋ ਨੇ ਰੋਇਆ ਨਹੀਂ। ਉਸ ਰਾਤ ਰੱਜੋ ਨੇ ਫੈਸਲਾ ਕੀਤਾ। ਅਗਲੇ ਦਿਨ ਉਹ ਕਿਸੇ ਨਾਲ ਲੜੀ ਨਹੀਂ, ਕਿਸੇ ਨੂੰ ਦੋਸ਼ ਨਹੀਂ ਦਿੱਤਾ। ਉਸ ਨੇ ਸਿਰਫ਼ ਆਪਣੇ ਲਈ ਇੱਕ ਕਦਮ ਚੁੱਕਿਆ, ਛੋਟਾ ਜਿਹਾ ਕੰਮ ਸ਼ੁਰੂ ਕੀਤਾ। ਹੌਲੀ-ਹੌਲੀ ਆਪਣੇ ਪੈਰਾਂ 'ਤੇ ਖੜ੍ਹੀ ਹੋਣ ਲੱਗੀ। ਲੋਕਾਂ ਨੇ ਗੱਲਾਂ ਕੀਤੀਆਂ, ਇਕੱਲੀ ਔਰਤ ਕੀ ਕਰ ਲਵੇਗੀ? ਪਰ ਰਾਜੋ ਜਾਣਦੀ ਸੀ, ਇਹ ਰਾਹ ਔਖਾ ਹੈ, ਪਰ ਸਹੀ ਹੈ। ਅੱਜ ਰਾਜੋ ਇਕੱਲੀ ਹੈ, ਪਰ ਡਰੀ ਹੋਈ ਨਹੀਂ। ਅੱਜ ਉਸ ਦੇ ਕੋਲ ਉਹ ਸਭ ਨਹੀਂ ਜੋ ਲੋਕ ਵੇਖਦੇ ਨੇ, ਪਰ ਉਹ ਉਹ ਸਭ ਹੈ ਜੋ ਔਰਤ ਨੂੰ ਮਜ਼ਬੂਤ ਬਣਾਉਂਦਾ ਹੈ: ਆਤਮ-ਸਨਮਾਨ। ਉਹ ਕਹਿੰਦੀ ਹੈ, ਚੁੱਪ ਰਹਿ ਕੇ ਮੈਂ ਆਪਣੇ ਆਪ ਨੂੰ ਗਵਾ ਦਿੱਤਾ ਸੀ, ਬੋਲ ਕੇ ਮੈਂ ਆਪਣੇ ਆਪ ਨੂੰ ਲੱਭ ਲਿਆ। ਜੇ ਇਹ ਕਹਾਣੀ ਤੁਹਾਡੇ ਦਿਲ ਨੂੰ ਛੂਹੀ ਹੋਵੇ ਤਾਂ ਕਮੈਂਟਾਂ 'ਚ ਜ਼ਰੂਰ ਲਿਖੋ। ਇਹ ਚੈਨਲ ਉਹਨਾਂ ਲਈ ਹੈ ਜੋ ਚੁੱਪ ਰਹੇ, ਪਰ ਹੁਣ ਹਾਰਨਾ ਨਹੀਂ। ਕਹਾਣੀ ਪਸੰਦ ਆਈ ਤਾਂ ਲਾਈਕ ਕਰੋ, ਆਪਣਿਆਂ ਨਾਲ ਸ਼ੇਅਰ ਕਰੋ, S K B Punjabi ਕਹਾਣੀਆਂ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਸਪੋਰਟ ਸਾਡੀ ਤਾਕਤ ਹੈ। ਮਿਲਦੇ ਹਾਂ ਇੱਕ ਨਵੀਂ ਕਹਾਣੀ ਲੈ ਕੇ। ਸਤਿ ਸ਼੍ਰੀ ਅਕਾਲ ਜੀ।